ਇੱਕ ਤਾਂ ਗਰੀਬੀ ਤੇ ਉੱਤੋਂ ਜਦੋਂ ਰੱਬ ਦੀ ਮਾਰ ਪੈ ਜਾਵੇ ਤਾਂ ਵਿਚਾਰਾ ਇਨਸਾਨ ਦੂਜਿਆਂ ਤੋਂ ਮਦਦ ਮੰਗਣ ਤੋਂ ਇਲਾਵਾ ਹੋਰ ਕੀ ਕਰ ਸਕਦਾ ਹੈ? ਤੇ ਅਜਿਹਾ ਹੀ ਕੁਝ ਵਾਪਰਿਆ ਹੈ ਕੋਟਕਪੂਰਾ ਦੇ ਇਸ ਗਰੀਬ ਪਰਿਵਾਰ ਨਾਲ, ਜਿਨ੍ਹਾਂ ਦੀ ਕਿ ਤੇਜ਼ ਮੀਂਹ ਦੇ ਕਾਰਨ ਛੱਤ ਡਿੱਗ ਪਈ ਤੇ ਪੂਰਾ ਪਰਿਵਾਰ ਜ਼ਖਮੀ ਹੋ ਗਿਆ ਤੇ ਹੁਣ ਇਹ ਲੋਕ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਾ ਰਹੇ ਨੇ। ਕੋਟਕਪੂਰਾ ਦੀ ਗਾਂਧੀ ਬਸਤੀ ਦੇ ਰਹਿਣ ਵਾਲੇ ਇਸ ਗਰੀਬ ਪਰਿਵਾਰ ਦਾ, ਜਿਨ੍ਹਾਂ ਦੀ ਕਿ ਬੀਤੀ ਰਾਤ ਹੋਈ ਤੇਜ਼ ਬਾਰਿਸ਼ ਦੇ ਕਾਰਨ ਛੱਤ ਡਿੱਗ ਪਈ ਹੈ ਤੇ ਛੱਤ ਦੇ ਉੱਤੇ ਸੌਂ ਰਿਹਾ ਸਾਰਾ ਪਰਿਵਾਰ ਛੱਤ ਸਮੇਤ ਹੇਠਾਂ ਡਿੱਗ ਪਿਆ। ਪਰ ਗਨੀਮਤ ਇਹ ਰਹੀ ਕਿ ਇਸ ਮੌਕੇ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਘਰ ਦੇ ਸਮਾਨ ਦਾ ਕਾਫੀ ਨੁਕਸਾਨ ਹੋਇਆ। ਹਾਲਾਂਕਿ ਜੇ ਇਹ ਕਹਿ ਲਈਏ ਕਿ ਪੂਰੇ ਘਰ ਦਾ ਸਮਾਨ ਹੀ ਤਹਿਸ-ਨਹਿਸ ਹੋ ਗਿਆ ਤਾਂ ਇਹ ਵੀ ਗਲਤ ਨਹੀਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੈੱਡ, ਪੱਖਾ ਆਦਿ ਸਾਰਾ ਸਮਾਨ ਤਹਿਸ-ਨਹਿਸ ਹੋ ਚੁੱਕਿਆ ਹੈ ਤੇ ਤੇਜ਼ ਮੀਂਹ ਦੇ ਕਾਰਨ ਡਿੱਗੀ ਛੱਤ ਦੇ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋਇਆ ਹੈ, ਜਿਸ ਕਾਰਨ ਉਹਨਾਂ ਨੇ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਇਸ ਮੌਕੇ ਪਰਿਵਾਰ ਦੇ ਮੁਖੀਏ ਨੇ ਕੀ ਕਿਹਾ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਹਾਂਜੀ, ਕੀ ਨਾਂ ਔਰ ਕੀ ਹਾਦਸਾ ਵਾਪਰਿਆ ਤੁਹਾਡਾ?
ਨਹੀਂ, ਮੈਂ ਲਛਮਣ ਆ, ਮੇਰਾ ਲਛਮਣ ਦਾ ਨਾਮ ਮੇਰਾ ਮੇਰਾ ਜਿਹੜੇ ਨਾਲ ਦਲਾਲ ਹੈਗਾ, ਗਾਂਧੀ ਬਸਤੀ ਰਹਿੰਦਾ ਮੈਂ। ਅਤੇ ਮੇਰੇ ਨਾਲ ਹਾਦਸਾ ਹੋ ਗਿਆ। ਰਾਤ ਛੱਤ ਉੱਤੇ ਸੁੱਤੇ ਪਏ ਸੀ ਅਸੀਂ ਅਤੇ ਮੀਂਹ ਆਏ, ਇੱਕਦਮ ਥੱਲੇ ਆਏ, ਮੁੰਡੇ ਸੱਟਾਂ ਲੱਗੀਆਂ, ਮੇਰੇ ਲੱਗੀਆਂ ਅਤੇ ਸਾਰਾ ਨੁਕਸਾਨ ਮੇਰਾ ਬਹੁਤ ਹੋ ਗਿਆ, ਬਹੁਤ ਜ਼ਿਆਦਾ। ਅਤੇ ਦੋ ਵਾਰੀ ਮੈਂ ਫਾਈਲਾਂ ਭਰ ਕੇ ਦਿੱਤੀਆਂ ਅਤੇ ਅੱਜ ਤੱਕ ਸੁਣਵਾਈ ਨਹੀਂ ਹੋਈ ਮੇਰੀ।
ਕਾਹਦੀਆਂ ਫਾਈਲਾਂ ਭਰ ਕੇ?
ਇਹ ਮਕਾਨ ਦੀ ਜੀ।
ਕੋਈ ਟਾਇਲ ਬੱਤੀ ਦੀ ਛੱਤ?
ਹਾਂ, ਟੇਲ ਵਿੱਚ ਤੇਲ ਬੱਤੀ ਛੱਤਾਂ ਦੀ ਭਰੀਆਂ ਜੀ ਮੈਂ, ਅਤੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੇ ਵਾਸਤੇ। ਜਿਵੇਂ ਕਿ ਮੈਂ ਦਿਹਾੜੀ ਮਜ਼ਦੂਰੀ ਕਰਦਾ ਜੀ। ਇਹ ਪਟਵਾਰੀ ਸਾਹਿਬ ਵੀ ਆਏ ਸੀ ਇੱਥੇ, ਵੇਖ ਕੇ ਚੈੱਕ ਕਰਕੇ ਜਾ ਵੜੇ ਅਤੇ ਮੈਂ ਚੱਲ ਕੋਈ ਨਹੀਂ, ਮੈਨੂੰ ਆਸ ਜਿਹੀ ਹੋ ਗਈ, ਚੱਲ ਕੋਈ ਨਹੀਂ, ਪਰਮਾਤਮਾ ਤੇ ਸੁਣੂਗਾ ਸਾਡੀ। ਅੱਜ ਤੱਕ ਸੁਣਵਾਈ ਨਹੀਂ ਹੋਈ ਜੀ ਸਰ ਸਾਡੀ ਉਹਨਾਂ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਮਸ਼ੀਨ ਟੁੱਟ ਗਈ ਜੀ, ਪੱਖਾ ਟੁੱਟ ਗਿਆ, ਬੈੱਡ ਬੁੱਡ, ਕੱਪੜੇ ਸਭ ਜਿੰਨੇ ਵੀ ਨੁਕਸਾਨ ਸਾਰਾ ਟੁੱਟ ਗਿਆ ਜੀ।
ਕੀ ਮੰਗ ਕਰਦੇ ਹੋ?
ਬਈ ਮੰਗ ਆਹੀ ਆ ਵੀ ਮੈਨੂੰ, ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ, ਸਹਾਇਤਾ ਸਰਕਾਰ ਵੱਲੋਂ, ਅਤੇ ਮੇਰੇ ਰਹਿਣ ਦਾ ਜੁਗਾੜਾ ਜੁਗਾੜ ਕੀਤਾ ਜਾਵੇ। ਵਧੀਆ ਹੈਗੀ ਆ, ਕੁੜੀ ਹੈਗੀ ਆ, ਪੰਜ ਹੀ ਹੈਗੀਆਂ। ਸਾਡੇ ਸੱਟਾਂ ਵੱਜੀਆਂ ਵਾਹਵਾ, ਮੁੰਡੇ ਦੇ ਜ਼ਿਆਦਾ ਲੱਗੀਆਂ, ਮੇਰੇ ਮਾੜੀ ਮੇਰੇ ਵੀ ਲੱਗੀਆਂ ਜੀ, ਘਰ ਵਾਲੀ ਦੇ ਲੱਗੀਆਂ ਮੇਰੇ ਸੱਟ।
ਇੱਕ ਤਾਂ ਗਰੀਬੀ ਤੇ ਉੱਤੋਂ ਜਦੋਂ ਰੱਬ ਦੀ ਮਾਰ ਪੈ ਜਾਵੇ ਤਾਂ ਵਿਚਾਰਾ ਇਨਸਾਨ ਦੂਜਿਆਂ ਤੋਂ ਮਦਦ ਮੰਗਣ ਤੋਂ ਇਲਾਵਾ ਹੋਰ ਕੀ ਕਰ ਸਕਦਾ ਹੈ? ਤੇ ਅਜਿਹਾ ਹੀ ਕੁਝ ਵਾਪਰਿਆ ਹੈ ਕੋਟਕਪੂਰਾ ਦੇ ਇਸ ਗਰੀਬ ਪਰਿਵਾਰ ਨਾਲ, ਜਿਨ੍ਹਾਂ ਦੀ ਕਿ ਤੇਜ਼ ਮੀਂਹ ਦੇ ਕਾਰਨ ਛੱਤ ਡਿੱਗ ਪਈ ਤੇ ਪੂਰਾ ਪਰਿਵਾਰ ਜ਼ਖਮੀ ਹੋ ਗਿਆ ਤੇ ਹੁਣ ਇਹ ਲੋਕ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਾ ਰਹੇ ਨੇ। ਕੋਟਕਪੂਰਾ ਦੀ ਗਾਂਧੀ ਬਸਤੀ ਦੇ ਰਹਿਣ ਵਾਲੇ ਇਸ ਗਰੀਬ ਪਰਿਵਾਰ ਦਾ, ਜਿਨ੍ਹਾਂ ਦੀ ਕਿ ਬੀਤੀ ਰਾਤ ਹੋਈ ਤੇਜ਼ ਬਾਰਿਸ਼ ਦੇ ਕਾਰਨ ਛੱਤ ਡਿੱਗ ਪਈ ਹੈ ਤੇ ਛੱਤ ਦੇ ਉੱਤੇ ਸੌਂ ਰਿਹਾ ਸਾਰਾ ਪਰਿਵਾਰ ਛੱਤ ਸਮੇਤ ਹੇਠਾਂ ਡਿੱਗ ਪਿਆ। ਪਰ ਗਨੀਮਤ ਇਹ ਰਹੀ ਕਿ ਇਸ ਮੌਕੇ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਘਰ ਦੇ ਸਮਾਨ ਦਾ ਕਾਫੀ ਨੁਕਸਾਨ ਹੋਇਆ। ਹਾਲਾਂਕਿ ਜੇ ਇਹ ਕਹਿ ਲਈਏ ਕਿ ਪੂਰੇ ਘਰ ਦਾ ਸਮਾਨ ਹੀ ਤਹਿਸ-ਨਹਿਸ ਹੋ ਗਿਆ ਤਾਂ ਇਹ ਵੀ ਗਲਤ ਨਹੀਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੈੱਡ, ਪੱਖਾ ਆਦਿ ਸਾਰਾ ਸਮਾਨ ਤਹਿਸ-ਨਹਿਸ ਹੋ ਚੁੱਕਿਆ ਹੈ ਤੇ ਤੇਜ਼ ਮੀਂਹ ਦੇ ਕਾਰਨ ਡਿੱਗੀ ਛੱਤ ਦੇ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋਇਆ ਹੈ, ਜਿਸ ਕਾਰਨ ਉਹਨਾਂ ਨੇ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਇਸ ਮੌਕੇ ਪਰਿਵਾਰ ਦੇ ਮੁਖੀਏ ਨੇ ਕੀ ਕਿਹਾ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਹਾਂਜੀ, ਕੀ ਨਾਂ ਔਰ ਕੀ ਹਾਦਸਾ ਵਾਪਰਿਆ ਤੁਹਾਡਾ?
ਜੀ, ਮੇਰਾ ਲਛਮਣ ਆ, ਮੇਰਾ ਲਛਮਣ ਦਾ ਨਾਮ ਮੇਰਾ ਮੇਰਾ ਜਿਹੜੇ ਨਾਲ ਜਲਾਲ ਹੈਗਾ, ਗਾਂਧੀ ਬਸਤੀ ਰਹਿੰਦਾ ਮੈਂ ਅਤੇ ਮੇਰੇ ਨਾਲ ਹਾਦਸਾ ਹੋ ਗਿਆ। ਰਾਤ ਛੱਤ ਉੱਤੇ ਸੁੱਤੇ ਪਏ ਸੀ ਅਸੀਂ ਅਤੇ ਮੀਂਹ ਆਏ, ਇੱਕਦਮ ਥੱਲੇ ਆਏ, ਮੁੰਡੇ ਸੱਟਾਂ ਲੱਗੀਆਂ, ਮੇਰੇ ਲੱਗੀਆਂ ਅਤੇ ਸਾਰਾ ਨੁਕਸਾਨ ਮੇਰਾ ਬਹੁਤ ਹੋ ਗਿਆ, ਬਹੁਤ ਜ਼ਿਆਦਾ। ਅਤੇ ਦੋ ਵਾਰੀ ਮੈਂ ਫਾਈਲਾਂ ਭਰ ਕੇ ਦਿੱਤੀਆਂ ਅਤੇ ਅੱਜ ਤੱਕ ਸੁਣਵਾਈ ਨਹੀਂ ਹੋਈ ਮੇਰੀ।
ਕਾਹਦੀਆਂ ਫਾਈਲਾਂ ਭਰ ਕੇ?
ਇਹ ਮਕਾਨ ਦੀ ਜੀ।
ਕੋਈ ਟੈਲ ਬੱਤੀ ਦੀ ਛੱਤ?
ਹਾਂ, ਟੇਲ ਵਿੱਚ ਤੇਲ ਬੱਤੀ ਛੱਤਾਂ ਦੀ ਭਰੀਆਂ ਜੀ ਅਤੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੇ ਵਾਸਤੇ। ਜਿਵੇਂ ਕਿ ਮੈਂ ਦਿਹਾੜੀ ਮਜ਼ਦੂਰੀ ਕਰਦਾ ਜੀ। ਇਹ ਪਟਵਾਰੀ ਸਾਹਿਬ ਵੀ ਆਏ ਸੀ ਇੱਥੇ, ਵੇਖ ਕੇ ਚੈੱਕ ਕਰਕੇ ਜਾ ਵੜੇ ਅਤੇ ਮੈਂ ਚੱਲ ਕੋਈ ਨਹੀਂ, ਮੈਨੂੰ ਆਸ ਜਿਹੀ ਹੋ ਗਈ, ਚੱਲ ਕੋਈ ਨਹੀਂ, ਪਰਮਾਤਮਾ ਤੇ ਸੁਣੂਗਾ ਸਾਡੀ। ਅੱਜ ਤੱਕ ਸੁਣਵਾਈ ਨਹੀਂ ਹੋਈ ਜੀ ਸਰ ਸਾਡੀ ਉਹਨਾਂ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਮਸ਼ੀਨ ਟੁੱਟ ਗਈ ਜੀ, ਪੱਖਾ ਟੁੱਟ ਗਿਆ, ਬੈੱਡ ਬੁੱਡ, ਕੱਪੜੇ ਸਭ ਜਿੰਨੇ ਵੀ ਨੁਕਸਾਨ ਸਾਰਾ ਟੁੱਟ ਗਿਆ ਜੀ।
ਕੀ ਮੰਗ ਕਰਦੇ ਹੋ?
ਬਈ ਮੰਗ ਆਹੀ ਆ ਵੀ ਮੈਨੂੰ, ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ, ਸਹਾਇਤਾ ਸਰਕਾਰ ਵੱਲੋਂ, ਅਤੇ ਮੇਰੇ ਰਹਿਣ ਦਾ ਜੁਗਾੜਾ ਜੁਗਾੜ ਕੀਤਾ ਜਾਵੇ। ਵਧੀਆ ਹੈਗੀ ਆ, ਕੁੜੀ ਹੈਗੀ ਆ, ਪੰਜ ਹੀ ਹੈਗੀਆਂ। ਸਾਡੇ ਸੱਟਾਂ ਵੱਜੀਆਂ ਵਾਹਵਾ, ਮੁੰਡੇ ਦੇ ਜ਼ਿਆਦਾ ਲੱਗੀਆਂ, ਮੇਰੇ ਮਾੜੀ ਮੇਰੇ ਵੀ ਲੱਗੀਆਂ ਜੀ, ਘਰ ਵਾਲੀ ਦੇ ਲੱਗੀਆਂ ਮੇਰੇ ਸੱਟ।